ਮੰਮਾ ਮਨਸਿਓ ਕਾਜ ਹੈ ਮਨਸਾ ਦੇ ਸਿਧ ਹੋਏ ਮਨ ਹੀ ਮਨਸਿਓ ਕਹੇ ਕਬੀਰਾ ਮਨਸਾ ਮਿਲਿਆ ਨਾ ਕੋਏ ਇਹੋ ਮਨ ਸ਼ਕਤੀ ਇਹੋ ਮਨ ਸੀਓ ਇਹੋ ਮਨ ਪੰਜ ਤਤ ਕੋ ਜੀਓ ਇਹੋ ਮਨ ਲੈ ਜਾਉ ਓਨ ਮਨ ਰਹਿ ਤਉ ਤੀਨ ਲੋਕ ਕੀ ਬਾਤ ਕਹੈ ਯਈਆ ਜੋ ਜਾਣ ਤਉ ਦੁਰ ਮਤ ਹਨ ਕਰ ਬਸ ਕਾਇਆ ਗਾਓ ਰਣ ਰੂਤੋ ਭਜੈ ਨਹੀਂ ਸੂਰਉ ਥਾਰਉ ਨਾਓ ਹਰ ਆ ਰਾਸ ਨਿਰਸ ਕਰ ਜਾਣਿਆ ਹੋਏ ਨਿਰਸ ਸੋ ਰਸ ਪਹਿਚਾਨਿਆ ਇਹ ਰਸ ਛਾਡੇ ਉਹ ਰਸਿਆਵਾ ਉਹ ਰਸ ਪੀਆ ਇਹ ਰਸ ਨਹੀਂ ਪਾਵਾਂ ਲੱਲਾ ਐਸੇ ਲੈ ਮੱਲਾਵੇ ਅੰਤ ਨਾ ਜਾਏ ਪਰਮ ਸਚ ਪਾਵੈ ਆਰ ਜਾਓ ਤਹਾਂ ਪ੍ਰੇਮ ਲੇਵ ਲਾਵੇ ਤੋ ਅਲੇ ਲਹਿ ਲੇ ਚਰਨ ਸਮਾਵੇ ਵਾ ਵਾ ਬਾਰ ਬਾਰ ਬਿਸਨ ਸਮਾਰ ਬਿਸਨ ਸਮਾਰਨਾ ਆਵੇ ਹਾਰ ਬਲ ਬਲ ਜੇ ਬਿਸਨ ਤਨਾ ਜਸ ਗਾਵੇ ਬਿਸਨ ਮਿਲੇ ਸਭ ਹੀ ਸਚ ਪਾਵੇ ਵਾ ਵਾ ਵਾਹੀ ਜਾਨੀਆਂ ਵਾ ਜਾਣ ਇਹ ਹੋਏ ਇਹੋ ਆਰਿ ਉਹ ਜਬ ਮਿਲੈ ਤਾ ਮਿਲਤ ਨਾ ਜਾਣ ਕੋਏ ਸਸਾ ਸੋਨੀ ਕਾ ਕਰ ਸੋਦੋ ਘਟ ਪਰ ਚਾ ਕੀ ਬਾਤ ਨਰੋਦੋ ਘਟ ਪਰ ਚਾ ਜੋ ਉਪਜੈ ਭਾਉ ਪੂਰ ਰਯਾ ਤੈ ਤਰ ਭਵਨ ਰਾਉ ਖਖਾ ਖੋਜ ਪਰ ਜੋ ਕੋਈ ਜੋ ਖੋਜੈ ਸੋ ਬਹੁਰ ਨਾ ਹੋਈ ਖੋਜ ਬੂਝ ਜੋ ਕਰੈ ਵਿਚਾਰਾ ਤਉ ਭਵ ਜਲ ਤਰਤ ਨਾ ਲਾਵੈ ਬਾਰਾ ਸਸ ਸੋ ਸਹਿ ਸਈ ਸਵਾਰੈ ਸੋਈ ਸਹੀ ਸੰਦੇ ਨਿਵਾਰੈ ਅਲਪ ਸੁਖ ਸਾੜ ਪਰਮ ਸੁਖ ਪਾਵਾ ਤਰਬ ਤਬ ਇਹ ਤ੍ਰਿਓ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਨਾ ਜਬੀ ਹੋਏ ਤਵੇ ਮਨਮਾਨਾ ਹੈ ਤਾ ਸਹੀ ਲਖੈ ਜੋ ਕੋਈ ਤਬ ਉਹੀ ਉਹੋ ਇਹੋ ਨਾ ਹੋਈ ਲਿਓ ਲਿਓ ਕਰਤ ਫਿਰੈ ਸਭ ਲੋਗ ਤਾਂ ਕਰਨ ਵਿਆਪੈ ਬਉ ਸੋਗ ਲਖਮੀ ਵਰਸਿਓ ਜੋ ਲਿਓ ਲਾਵੇ ਸੋਗ ਮਿਟਾ ਸਭ ਹੀ ਸੁਖ ਪਾਵੇ ਖਖਾ ਖਿਰਤ ਖਪਤ ਗਏ ਕੀਤੇ ਖਿਰਤ ਖਪਤ ਅਜੂ ਨੈ ਚੇਤੇ ਆਪ ਜਗ ਜਾਣ ਜੋ ਮਨ ਆ ਰਹੇ ਜਹ ਕਾ ਵਿਚਰਾ ਤਹ ਥਿਰ ਲਹ 52 ਅੱਖਰ ਜੋਰੇ ਆਨ ਸਕਿਆ ਨਾ ਅੱਖਰ ਏਕ ਪਛਾਨ ਸਤ ਕਾ ਸ਼ਬਦ ਕਬੀਰ ਆ ਕਹੈ ਪੰਡਤ ਹੋਏ ਸੋ ਅਨਪੈ ਰਹੈ ਪੰਡਤ ਲੋਗੈ ਕਉ ਬਿਵਹਾਰ ਗਿਆਨਵੰਤ ਕਉ ਤਤ ਵਿਚਾਰ ਜਾਂ ਕਹਿ ਜੀ ਜੈਸੀ ਬਦ ਹੋਈ ਕਹਿ ਕਬੀਰ ਜਾਨੈਗਾ ਸੋਈ ਇੱਕ ਓਅੰਕਾਰ ਸਤਗੁਰ ਪ੍ਰਸਾਦ ਅਰਾ ਗਉੜੀ ਥਿਤੀ ਕਬੀਰ ਜੀ ਕੀ ਸ਼ਲੋਕ 15 30 ਸਤਵਾਰ ਕਹਿ ਕਬੀਰ ਉਰਵਾਰ ਨਾ ਪਾਰ ਸਾਧਕ ਸਿੱਧ ਲਖੈ ਜੋ ਭੇਉ ਆਪੇ ਕਰਤਾ ਆਪੇ ਦੇਉ ਥਿੱਤੀ ਅਮਾਵਸ ਮੈਂ ਆਸ ਨਿਵਾਰੋ ਅੰਤਰਜਾਮੀ ਰਾਮ ਸੁਮਾਰੋ ਜੀਵਤ ਪਾਵੋ ਮੋਖ ਦਵਾਰ ਅਨਪਉ ਸ਼ਬਦ ਤਤ ਨਿਜਸਾਰ ਚਰਨ ਕਮਲ ਗੋਬਿੰਦ ਰੰਗ ਲਗਾ ਸੰਤ ਪ੍ਰਸਾਦ ਭੈ ਮਨ ਨਿਰਮਲੋ ਹਰ ਕੀਰਤਨ ਮੈਂ ਅੰਨ ਦਿਨ ਜਾਗਾ ਰਹਾਓ ਪਰਵਾ ਪ੍ਰੀਤਮ ਕਰੋ ਵਿਚਾਰ ਘਟ ਮੈਂ ਖੇਲੇ ਅ ਘਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦ ਪੁਰਖ ਮੈਂ ਰਹੈ ਸਮਾਏ ਦੁਤੀਆ ਦੋਹ ਕਰ ਜਾਨ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਉਬੜੈ ਨਾ ਕੜਤਾ ਜਾਏ ਅਕੁਲ ਨਰੰਜਨ ਏਕੈ ਪਾਏ ਤ੍ਰਿਤਿਆ ਤੀਨੇ ਸਮ ਕਰ ਲਿਆ ਵੈ ਆਨੰਦ ਮੂਰ ਪਰਮ ਪਦ ਪਾਵੇ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਪੀਤਰ ਸਦਾ ਪ੍ਰਗਾਸ ਚੌਥਾ ਚੰਚਲ ਮਨ ਕੋ ਗਹੋ ਕਾਮ ਕ੍ਰੋਧ ਸੰਕਬੋ ਨਾ ਬਹੋ ਜਲਥਲ ਮਾਹੇ ਆਪੈ ਆਪ ਆਪੈ ਜਪੋ ਆਪ ਨਾ ਜਾਪ ਪੰਜੈ ਪੰਜ ਤਤ ਵਿਸਾਰ ਕਨਕ ਕਾਮ ਨਹੀਂ ਜੋ ਬਿਵਹਾਰ ਪ੍ਰੇਮ ਸੁਧਾ ਰਸ ਪੀਵੇ ਕੋਏ ਜਰਾ ਮਰਨ ਦੁਖ ਫੇਰ ਨਾ ਹੋਏ